Sat Sri ਅਕਾਲ ਜੀ।
ਸਤਿ ਸ੍ਰੀ ਅਕਾਲ।
ਅੱਜ ਆਪਾਂ ਬੰਦਗੀ ਨਾਮਾ ਦੇ ਇੱਕ ਬਹੁਤ ਹੀ ਗਹਿਰੇ ਅਧਿਆਇ ਤੇ ਗੱਲ ਕਰ ਰਹੇ ਹਾਂ।
ਹਾਂਜੀ।
ਅਧਿਆਇ 13, ਜਿਸ ਦਾ ਸਿਰਲੇਖ ਹੈ ਸਰਬ ਵਿਆਪਕ ਇੱਕ ਇੱਕ ਵਿੱਚ ਸਭ ਕੁਝ। Raghbir Singh Bir ਜੀ ਦਾ ਲਿਖਿਆ ਹੋਇਆ ਹੈ।
ਹਾਂਜੀ, ਬਹੁਤ ਹੀ ਅਹਿਮ ਅਧਿਆਇ ਹੈ ਇਹ। ਇਸ ਵਿੱਚ ਲੇਖਕ ਉਸ ਅਵਸਥਾ ਦੀ ਗੱਲ ਕਰਦੇ ਨੇ ਜਦੋਂ ਕੋਈ ਰੂਹਾਨੀਅਤ ਦੀ ਇਹ ਕਹਿ ਲਓ ਸਿਖਰ ਤੇ ਪਹੁੰਚ ਜਾਂਦਾ ਹੈ। ਤੇ ਪਰ ਨਾਲ ਹੀ ਉਹ ਚੇਤਾਵਨੀ ਵੀ ਦਿੰਦੇ ਨੇ ਉਹਨਾਂ ਸ਼ਬਦਾਂ ਬਾਰੇ, ਉਹਨਾਂ ਕਥਨਾਂ ਬਾਰੇ ਜਿਹੜੇ ਉਸ ਅਨੁਭਵ ਨੂੰ ਬਿਆਨ ਕਰਨ ਲਈ ਵਰਤੇ ਜਾਂਦੇ ਨੇ, ਉਹਨਾਂ ਦੀਆਂ ਸੀਮਾਵਾਂ ਤੇ ਖਤਰਾਂ ਬਾਰੇ।
ਬਿਲਕੁਲ। ਤੇ ਮੁੱਖ ਤੌਰ ਤੇ ਦੋ ਕਥਨਾਂ ਤੇ ਹੀ ਸਾਰੀ ਗੱਲ ਕੇਂਦਰਿਤ ਹੈ, ਨਾ?
ਹੈ।
ਇੱਕ ਤਾਂ ਮੈਂ ਉਹ ਹਾਂ, ਯਾਨੀ ਅਨਲ ਹਕ, ਤੇ ਦੂਜਾ ਤੂੰ ਹੀ ਤੂੰ ਹੈ।
ਹਾਂਜੀ। ਹਾਂ।
ਤੇ ਆਪਾਂ ਅੱਜ ਇਹੀ ਸਮਝਣਾ ਕਿ ਲੇਖਕ ਇਹਨਾਂ ਨੂੰ ਪੂਰਾ ਸੱਚ ਕਿਉਂ ਨਹੀਂ ਮੰਨਦੇ, ਅਧੂਰਾ ਕਿਉਂ ਕਹਿੰਦੇ ਨੇ, ਤੇ ਗੁੰਮਰਾਹ ਕੁਨ ਵੀ।
ਹਾਂਜੀ। ਹਾਂ, ਤੇ ਉਹਨਾਂ ਮੁਤਾਬਿਕ ਫਿਰ ਇਸ ਤੋਂ ਬਿਹਤਰ ਬਿਆਨ ਕੀ ਹੋ ਸਕਦਾ ਹੈ ਉਸ ਅਸਲੀਅਤ ਦਾ?
ਚਲੋ ਫਿਰ ਸ਼ੁਰੂ ਕਰਦੇ ਹਾਂ। ਇਹ ਜਿਹੜੇ ਦੋ ਕਥਨ ਨੇ, ਮੈਂ ਉਹ ਹਾਂ ਤੇ ਤੂੰ ਹੀ ਤੂੰ ਹੈ, ਵੇਖਣ ਨੂੰ ਤਾਂ ਇੱਕ ਦੂਜੇ ਤੋਂ ਬਿਲਕੁਲ ਉਲਟ ਲੱਗਦੇ ਨੇ।
ਹਾਂਜੀ, ਉੱਪਰੋਂ ਉੱਪਰੋਂ ਦੇਖਿਆ ਤਾਂ ਇਹੀ ਲੱਗਦਾ ਹੈ। ਮੈਂ ਉਹ ਹਾਂ, ਜਾਂ ਜਿਵੇਂ ਸੂਫੀਆਂ ਵਿੱਚ ਅਨਲ ਹੱਕ ਕਿਹਾ ਗਿਆ।
ਹਾਂ, ਮਨਸੂਰ ਦਾ।
ਹਾਂ, ਮਨਸੂਰ ਹੱਲਾਜ ਨੇ ਕਿਹਾ, ਜਾਂ ਵੇਦਾਂਤ ਵਿੱਚ ਅਹਮ ਬ੍ਰਹਮਾਸਮੀ।
ਤੇ ਇਹ ਗੱਲ ਜੁੜਦੀ ਏ ਸ਼੍ਰੀ ਕ੍ਰਿਸ਼ਨ ਜੀ ਦੇ ਗੀਤਾ ਵਿਚਲੇ ਕਥਨਾਂ ਨਾਲ ਵੀ।
ਅੱਛਾ।
ਇਹ ਉਸ ਅਵਸਥਾ ਵੱਲ ਇਸ਼ਾਰਾ ਹੈ ਜਿੱਥੇ ਵਿਅਕਤੀਗਤ ਆਤਮਾ ਆਪਣੇ ਆਪ ਨੂੰ ਬ੍ਰਹਿਮੰਡੀ ਆਤਮਾ ਨਾਲ ਇੱਕ ਮਹਿਸੂਸ ਕਰਦੀ ਹੈ।
ਠੀਕ।
ਤੇ ਫਿਰ ਦੂਜੇ ਪਾਸੇ ਹੈ ਤੂੰ ਹੀ ਤੂੰ ਹੈ। ਇਹ ਭਾਵਨਾ ਜੁੜੀ ਹੈ ਜਿਵੇਂ ਈਸਾ ਮਸੀਹ ਨਾਲ, ਹਜ਼ਰਤ ਮੁਹੰਮਦ ਸਾਹਿਬ ਨਾਲ, ਭਗਤ ਕਬੀਰ ਜੀ, ਹੋਰ ਮਹਾਂਪੁਰਖਾਂ ਨਾਲ।
ਹਾਂਜੀ। ਜਿੱਥੇ ਭਗਤ ਦੀ ਆਪਣੀ ਮੈਂ ਜਿਹੜੀ ਹੈ ਉਹ ਇੱਕ ਤਰ੍ਹਾਂ ਨਾਲ ਖਤਮ ਹੋ ਜਾਂਦੀ ਹੈ ਤੇ ਸਿਰਫ ਪ੍ਰਭੂ ਹੀ ਰਹਿ ਜਾਂਦਾ ਹੈ।
ਹਾਂ, ਸਭ ਕੁਝ ਉਹੀ ਹੈ।
ਤਾਂ ਲੇਖਕ ਕੀ ਕਹਿੰਦੇ ਨੇ ਕਿ ਇਹ ਸੱਚਮੁੱਚ ਦੋ ਵੱਖਰੀਆਂ ਮੰਜ਼ਿਲਾਂ ਨੇ ਜਾਂ ਨਹੀਂ? ਲੇਖਕ ਦਾ ਮੰਨਣਾ ਹੈ ਕਿ ਇਹ ਅਸਲ ਵਿੱਚ ਇੱਕੋ ਹੀ ਸਿਖਰ ਤੇ ਪਹੁੰਚ ਕੇ ਹੋਏ ਅਨੁਭਵ ਨੂੰ ਬਿਆਨ ਕਰਨ ਦੇ ਇਹ ਸਮਝੋ ਦੋ ਵੱਖਰੇ ਵੱਖਰੇ ਪਹਿਲੂ ਨੇ ਜਾਂ ਤਰੀਕੇ ਨੇ।
ਅੱਛਾ।
ਪਰ ਉਹਨਾਂ ਦਾ ਜਿਹੜਾ ਮੁੱਖ ਨੁਕਤਾ ਹੈ ਉਹ ਇਹ ਹੈ ਕਿ ਦੋਵੇਂ ਹੀ ਅਧੂਰੇ ਨੇ। ਤੇ ਸਿਰਫ ਅਧੂਰੇ ਨਹੀਂ, ਜੇ ਇਹਨਾਂ ਨੂੰ ਸਹੀ ਸੰਦਰਭ ਵਿੱਚ ਨਾ ਸਮਝਿਆ ਜਾਵੇ ਤਾਂ ਇਹ ਰੂਹਾਨੀ ਰਸਤੇ ਤੇ ਚੱਲਣ ਵਾਲੇ ਲਈ ਬਹੁਤ ਕੀ ਕਹਿੰਦੇ ਨੇ, ਗੁੰਮਰਾਹ ਕਰਨ ਵਾਲੇ ਵੀ ਸਾਬਿਤ ਹੋ ਸਕਦੇ ਨੇ।
ਅੱਛਾ, ਇਹ ਗੱਲ ਕਦੋਂ ਸਾਫ਼ ਹੁੰਦੀ ਹੈ? ਮਤਲਬ ਇਹਨਾਂ ਦਾ ਅਧੂਰਾਪਨ ਕਦੋਂ ਪਤਾ ਲੱਗਦਾ ਹੈ?
ਲੇਖਕ ਦੇ ਹਿਸਾਬ ਨਾਲ ਜਦੋਂ ਭਗਤ ਸੱਚਮੁੱਚ ਉਸ ਪਰਮ ਅਵਸਥਾ ਵਿੱਚ ਪਹੁੰਚ ਜਾਂਦਾ ਹੈ ਨਾ, ਜਦੋਂ ਪਰਮਾਤਮਾ ਨਾਲ ਪੂਰੀ ਤਰ੍ਹਾਂ ਮਿਲਾਪ ਹੋ ਜਾਂਦਾ ਹੈ, ਇੱਕ ਮਿੱਕ ਹੋ ਜਾਂਦਾ ਹੈ, ਉਦੋਂ ਉਸ ਨੂੰ ਇਹਨਾਂ ਦੋਹਾਂ ਕਥਨਾਂ ਦੀ, ਇਹਨਾਂ ਵਾਕਾਂ ਦੀ ਅਸਲੀਅਤ, ਇਹਨਾਂ ਦੀ ਕਮਜ਼ੋਰੀ ਸਾਫ਼ ਦਿਸਣ ਲੱਗ ਪੈਂਦੀ ਹੈ।
ਹਾਂਜੀ।
ਉਹ ਅੰਤਿਮ ਅਨੁਭਵ ਜਿਹੜਾ ਹੈ ਉਹ ਨਾ ਤਾਂ ਸਿਰਫ ਇਹ ਹੁੰਦਾ ਹੈ ਕਿ ਮੈਂ ਉਹ ਹਾਂ ਤੇ ਨਾ ਹੀ ਸਿਰਫ ਇਹ ਕਿ ਤੂੰ ਹੀ ਤੂੰ ਹੈ। ਉਹ ਕੁਝ ਹੋਰ ਹੀ ਹੁੰਦਾ ਹੈ।
ਤਾਂ ਫਿਰ ਉਹ ਕੁਝ ਹੋਰ ਕੀ ਹੈ? ਜੇ ਉਹ ਸ਼ਬਦਾਂ 'ਚ ਆ ਹੀ ਨਹੀਂ ਸਕਦਾ, ਫਿਰ ਆਪਾਂ ਗੱਲ ਕਿਵੇਂ ਕਰੀਏ ਉਸ ਦੀ?
ਇਹੀ ਤਾਂ ਸਭ ਤੋਂ ਵੱਡੀ ਚੁਣੌਤੀ ਹੈ, ਹੈ ਨਾ?
ਉਹ ਅਵਸਥਾ ਐਸੀ ਹੈ ਜਿਸ ਨੂੰ ਸ਼ਬਦਾਂ ਵਿੱਚ ਬਿਆਨ ਨਹੀਂ ਕੀਤਾ ਜਾ ਸਕਦਾ। ਅਕੇਹ ਹੈ ਉਹ ਪਰਮ ਆਨੰਦ ਦੀ ਅਵਸਥਾ। ਲੇਖਕ ਇਸ ਗੱਲ ਤੇ ਬਹੁਤ ਜ਼ੋਰ ਦਿੰਦੇ ਨੇ ਕਿ ਸੱਚਾਈ ਦਾ ਜਿਹੜਾ ਅਸਲ ਅਨੁਭਵ ਹੈ, ਉਹ ਬਹੁਤ ਹੀ ਨਿੱਜੀ ਹੁੰਦਾ ਹੈ।
ਹਾਂਜੀ।
ਤੇ ਉਸ ਨੂੰ ਪੂਰੀ ਤਰ੍ਹਾਂ ਬਿਆਨ ਕਰਨਾ ਇਸ ਲਈ ਵੀ ਅਸੰਭਵ ਹੈ ਕਿਉਂਕਿ ਉਸ ਹਾਲਤ ਵਿੱਚ ਬਿਆਨ ਕਰਨ ਵਾਲਾ ਯਾਨੀ ਬੰਦਾ ਤੇ ਜਿਸ ਦਾ ਬਿਆਨ ਹੋ ਰਿਹਾ ਹੈ ਯਾਨੀ ਪਰਮਾਤਮਾ, ਉਹ ਵੱਖਰੇ ਰਹਿੰਦੇ ਹੀ ਨਹੀਂ, ਉਹ ਇੱਕ ਹੋ ਜਾਂਦੇ ਨੇ।
ਅੱਛਾ।
ਜਦੋਂ ਦੋ ਦੀ ਭਾਵਨਾ ਹੀ ਮੁੱਕ ਗਈ, ਦ્વੈਤ ਹੀ ਖਤਮ ਹੋ ਗਈ, ਤਾਂ ਫਿਰ ਕੌਣ ਕਿਸ ਬਾਰੇ ਦੱਸੇਗਾ?
ਵਾਹ, ਇਹ ਤਾਂ ਬਹੁਤ ਹੀ ਗਹਿਰੀ ਗੱਲ ਹੈ। ਮਤਲਬ ਸ਼ਬਦ ਤਾਂ ਉੱਥੇ ਕੰਮ ਕਰਦੇ ਨੇ ਜਿੱਥੇ ਦੋ ਚੀਜ਼ਾਂ ਹੋਣ, ਇੱਕ ਦੱਸਣ ਵਾਲਾ, ਇੱਕ ਜਿਸ ਬਾਰੇ ਦੱਸਿਆ ਜਾ ਰਿਹਾ ਹੈ।
ਬਿਲਕੁਲ। ਜਦੋਂ ਏਕਤਾ ਹੋ ਗਈ ਤਾਂ ਭਾਸ਼ਾ ਬੇਵਸ ਹੋ ਜਾਂਦੀ ਹੈ। ਲੇਖਕ ਨੇ ਗੁਰਬਾਣੀ ਦਾ ਹਵਾਲਾ ਵੀ ਦਿੱਤਾ ਇਸ ਸੰਦਰਭ ਵਿੱਚ ਕਿ ਅਸੀਂ ਪਰਮਾਤਮਾ ਦੇ ਗੁਣ ਗਾਉਂਦੇ ਹਾਂ, ਉਸ ਦੀ ਵਡਿਆਈ ਕਰਦੇ ਹਾਂ, ਪਰ ਇਹ ਸਾਰੀਆਂ ਕੋਸ਼ਿਸ਼ਾਂ ਉਸ ਅੰਤਮ ਅਕਹਿ ਸਚਾਈ ਨੂੰ ਪੂਰੀ ਤਰ੍ਹਾਂ ਬਿਆਨ ਕਰਨ ਤੋਂ ਅਸਮਰਥ ਨੇ। ਜਿਵੇਂ ਗੁਰੂ ਸਾਹਿਬ ਕਹਿੰਦੇ ਨੇ, ਕਹਿਣੇ ਵਾਲੇ ਤੇਰੇ ਰਹੇ ਸਮਾਏ।
ਭਾਵ ਕਹਿਣ ਵਾਲੇ ਤੇਰੇ ਵਿੱਚ ਹੀ ਸਮਾ ਜਾਂਦੇ ਨੇ।
ਹਾਂਜੀ, ਉਹ ਇੱਕ ਹੋ ਜਾਂਦੇ ਨੇ।
ਠੀਕ ਹੈ, ਤਾਂ ਇਹ ਮੰਨ ਲਿਆ ਕਿ ਇਹ ਦੋਵੇਂ ਕਥਨ ਪੂਰੀ ਸੱਚਾਈ ਨਹੀਂ ਦੱਸਦੇ, ਅਧੂਰੇ ਨੇ। ਪਰ ਲੇਖਕ ਨੇ ਸਿਰਫ ਅਧੂਰਾ ਨਹੀਂ ਕਿਹਾ, ਉਹਨਾਂ ਨੇ ਕਿਹਾ ਕਿ ਇਹ ਗੁੰਮਰਾਹ ਵੀ ਕਰ ਸਕਦੇ ਨੇ।
ਹਾਂ, ਇਹ ਜ਼ਿਆਦਾ ਖਤਰਨਾਕ ਗੱਲ ਹੈ।
ਆਪਾਂ ਪਹਿਲਾਂ ਮੈਂ ਉਹ ਹਾਂ ਦੀ ਗੱਲ ਕਰਦੇ ਹਾਂ। ਇਸ ਦੇ ਕੀ ਖਤਰੇ ਨੇ? ਇਹ ਕਿਵੇਂ ਭਟਕਾ ਸਕਦਾ ਹੈ ਕਿਸੇ ਨੂੰ?
ਦੇਖੋ, ਇਹ ਬਹੁਤ ਹੀ ਅਹਿਮ ਨੁਕਤਾ ਹੈ, ਖਾਸ ਕਰਕੇ ਅੱਜ ਦੇ ਜ਼ਮਾਨੇ ਵਿੱਚ ਜਦੋਂ ਗਿਆਨ ਬਹੁਤ ਆਸਾਨੀ ਨਾਲ ਮਿਲ ਜਾਂਦਾ ਹੈ, ਕਿਤਾਬਾਂ ਤੋਂ, ਇੰਟਰਨੈਟ ਤੋਂ।
ਹਾਂਜੀ।
ਲੇਖਕ ਚੇਤਾਵਨੀ ਦਿੰਦੇ ਨੇ ਕਿ ਜਦੋਂ ਕੋਈ ਨਵਾਂ-ਨਵਾਂ ਰੂਹਾਨੀਅਤ ਵਾਲਾ ਆਉਂਦਾ ਹੈ, ਜਿਸ ਨੂੰ ਹਲੇ ਕੋਈ ਡੂੰਘਾ ਅਨੁਭਵ ਨਹੀਂ ਹੋਇਆ, ਉਹ ਸਿਰਫ ਕਿਤਾਬਾਂ ਪੜ੍ਹ ਕੇ ਜਾਂ ਕਿਸੇ ਤੋਂ ਸੁਣ ਕੇ ਮੈਂ ਉਹ ਹਾਂ ਜਾਂ ਸੰਸਕ੍ਰਿਤ ਵਾਲਾ ਸੋਹਮ ਦਾ ਰੱਟਾ ਲਾਉਣ ਲੱਗ ਪੈਂਦਾ ਹੈ ਜਾਂ ਇਹ ਦਾਅਵਾ ਕਰਨ ਲੱਗ ਪੈਂਦਾ ਹੈ।
ਹਾਂ।
ਤਾਂ ਇਹ ਚੀਜ਼ ਉਸ ਦੀ ਜਿਹੜੀ ਆਪਣੀ ਨਿੱਕੀ ਜਿਹੀ ਮੈਂ ਹੈ ਨਾ, ਜਿਹਨੂੰ ਆਪਾਂ ਹਉਮੈ ਕਹਿੰਦੇ ਆ, ਈਗੋ, ਉਸ ਨੂੰ ਖਤਮ ਕਰਨ ਦੀ ਬਜਾਏ ਉਸ ਨੂੰ ਹੋਰ ਵਧਾ ਸਕਦੀ ਹੈ, ਉਸ ਨੂੰ ਹੋਰ ਪੱਕਾ ਕਰ ਸਕਦੀ ਹੈ।
ਹਾਂਜੀ, ਹਉਮੈ, ਅੱਛਾ, ਇਹ ਤਾਂ ਉਲਟਾ ਅਸਰ ਹੋ ਗਿਆ।
ਬਿਲਕੁਲ ਉਲਟਾ।
ਇਸ ਬਾਰੇ ਲੇਖਕ ਨੇ ਉਹ ਇੱਕ ਕਿੱਸਾ ਵੀ ਸੁਣਾਇਆ ਆਪਣੇ ਦੋਸਤ ਤੇ ਜਾਣਕਾਰ ਦਾ।
ਹਾਂ, ਉਹ ਬੜੀ ਵਧੀਆ ਉਦਾਹਰਣ ਹੈ। ਦੱਸਦੇ ਨੇ ਕਿ ਉਹਨਾਂ ਦਾ ਇੱਕ ਜਾਣਕਾਰ ਸੀ ਜਿਹੜਾ ਸੋਹਮ ਸੋਹਮ ਦਾ ਜਾਪ ਕਰਦਾ ਸੀ।
ਹਾਂਜੀ।
ਤੇ ਉਹਦੇ ਅੰਦਰ ਇੰਨਾ ਹੰਕਾਰ ਆ ਗਿਆ, ਇੰਨੀ ਗਰਮੀ ਆ ਗਈ ਕਿ ਉਹਨੂੰ ਹਰ ਵੇਲੇ ਇੰਜ ਲੱਗਦਾ ਸੀ ਜਿਵੇਂ ਤਪਸ਼ੀ ਜਿਹੀ ਮਹਿਸੂਸ ਹੁੰਦੀ ਸੀ, ਜਿਵੇਂ ਅੱਗ ਤੇ ਬੈਠਾ ਹੋਵੇ, ਬੇਚੈਨ ਰਹਿੰਦਾ ਸੀ ਬਹੁਤ।
ਪਰ ਇਹ ਹੁੰਦਾ ਕਿਉਂ ਹੈ? ਮਤਲਬ ਜੇ ਮੰਨ ਵੀ ਲਈਏ ਕਿ ਅੰਤਿਮ ਸੱਚਾਈ ਇਹੀ ਹੈ, ਤਾਂ ਫਿਰ ਇਹਦਾ ਨਾਰਾ ਲਾਉਣ ਦਾ ਨੁਕਸਾਨ ਕਿਉਂ ਹੋ ਰਿਹਾ ਹੈ?
ਇੱਥੇ ਨਾ ਇੱਕ ਬਹੁਤ ਬਾਰੀਕ ਪਰ ਬਹੁਤ ਹੀ ਮਹੱਤਵਪੂਰਨ ਫਰਕ ਹੈ ਸਮਝਣ ਵਾਲਾ।
ਦੱਸੋ।
ਜਦੋਂ ਸ਼੍ਰੀ ਕ੍ਰਿਸ਼ਨ ਜੀ ਜਾਂ ਕੋਈ ਹੋਰ ਪਹੁੰਚੇ ਹੋਏ ਮਹਾਪੁਰਖ ਮੈਂ ਸ਼ਬਦ ਵਰਤਦੇ ਨੇ, ਤਾਂ ਉਹਨਾਂ ਦੀ ਮੈਂ ਸਾਡੀ ਜਿਹੜੀ ਆਮ ਸਰੀਰ ਨਾਲ ਜੁੜੀ ਹੋਈ ਹਉਮੈ ਵਾਲੀ ਮੈਂ ਹੈ, ਉਹ ਨਹੀਂ ਹੁੰਦੀ।
ਹਾਂਜੀ। ਹਾਂਜੀ। ਅੱਛਾ।
ਉਹ ਸਰਵ ਵਿਆਪਕ ਆਤਮਾ ਦੀ ਗੱਲ ਕਰ ਰਹੇ ਹੁੰਦੇ ਨੇ, ਪਰਮਾਤਮਾ ਦੇ ਰੂਪ ਵਿੱਚ ਬੋਲ ਰਹੇ ਹੁੰਦੇ ਨੇ।
ਹਾਂ।
ਤੇ ਉਸ ਸੱਚਾਈ ਨੂੰ ਅਸਲ ਵਿੱਚ ਜਿਉਣਾ ਉਸ ਪੱਧਰ ਤੇ ਪਹੁੰਚਣਾ ਜਿੱਥੇ ਇਹ ਮੈਂ ਕਹਿਣਾ ਸਹੀ ਹੋਵੇ, ਉਹ ਇੱਕ ਬਹੁਤ ਲੰਬੀ ਤੇ ਔਖੀ ਸਾਧਨਾ ਦਾ ਨਤੀਜਾ ਹੁੰਦਾ ਹੈ।
ਸਹੀ ਗੱਲ ਹੈ।
ਜਦੋਂ ਤੱਕ ਉਹ ਅਵਸਥਾ ਆਪ ਬਣ ਨਹੀਂ ਜਾਂਦੀ, ਉਦੋਂ ਤੱਕ ਮੈਂ ਉਹ ਹਾਂ ਕਹਿਣਾ ਜਾਂ ਸੋਚਣਾ ਇਹ ਸਿਰਫ ਇੱਕ ਦਿਮਾਗੀ ਖਿਆਲ ਹੈ। ਤੇ ਇਹ ਖਿਆਲ ਹਉਮੈ ਨੂੰ ਵਧਾਉਂਦਾ ਹੈ ਤੇ ਅਧਿਆਤਮਿਕ ਰਸਤੇ ਵਿੱਚ ਇੱਕ ਵੱਡਾ ਰੋੜਾ ਬਣ ਜਾਂਦਾ ਹੈ।
ਮਤਲਬ ਹਉਮੈ ਨੂੰ ਤਾਂ ਖਤਮ ਕਰਨਾ ਸੀ, ਪਰ ਇਹ ਤਾਂ ਉਸ ਨੂੰ ਹੋਰ ਤਾਕਤ ਦੇ ਰਿਹਾ ਹੈ।
ਹਾਂਜੀ, ਉਸ ਨੂੰ ਰੱਬ ਦਾ ਨਕਾਬ ਪਹਿਨਾ ਰਿਹਾ ਇੱਕ ਤਰ੍ਹਾਂ ਨਾਲ, ਜਦਕਿ ਹਉਮੈ ਨੂੰ ਤਾਂ ਬੜੀ ਘਾਲਣਾ ਘਾਲ ਕੇ, Simran ਨਾਲ, ਸੇਵਾ ਨਾਲ ਹੌਲੀ ਹੌਲੀ ਮਿਟਾਉਣਾ ਹੁੰਦਾ ਹੈ।
ਇਹ ਤਾਂ ਬਹੁਤ ਸਾਫ਼ ਹੋ ਗਿਆ। ਬਿਨਾਂ ਉਸ ਅਵਸਥਾ ਤੇ ਪਹੁੰਚੇ ਇਹ ਦਾਅਵਾ ਕਰਨਾ ਸਗੋਂ ਨੁਕਸਾਨਦਾਇਕ ਹੈ।
ਹਾਂ।
ਚਲੋ ਹੁਣ ਦੂਜੇ ਕਥਨ ਤੇ ਆਉਂਦੇ ਹਾਂ, ਤੂੰ ਹੀ ਤੂੰ ਹੈ। ਇਹਦੇ ਕੀ ਖਤਰੇ ਹੋ ਸਕਦੇ ਨੇ? ਇਹ ਕਿਵੇਂ ਗੁੰਮਰਾਹ ਕਰ ਸਕਦਾ ਹੈ? ਨਿਮਰਤਾ ਆਉਣੀ ਤਾਂ ਚੰਗੀ ਗੱਲ ਹੈ, ਹੈਨਾ? ਫੇਰ ਇਹਦੇ ਨਾਲ ਕੀ ਗੜਬੜ ਹੋ ਸਕਦੀ ਹੈ?
ਹਾਂ, ਇਹ ਦੂਜਾ ਸਿਰਾ ਹੈ। ਜਿਵੇਂ ਮੈਂ ਉਹ ਹਾਂ ਵਾਲਾ ਹੰਕਾਰ ਦੇ ਟੋਏ ਵਿੱਚ ਡਿੱਗ ਸਕਦਾ ਹੈ, ਉਸੇ ਤਰ੍ਹਾਂ ਜਿਹੜਾ ਬੰਦਾ ਤੂੰ ਹੀ ਤੂੰ ਹੈ ਵਾਲੇ ਫਲਸਫੇ ਤੇ ਹੀ ਬਹੁਤ ਜ਼ਿਆਦਾ ਜ਼ੋਰ ਦਿੰਦਾ ਹੈ, ਉਹ ਕਈ ਵਾਰੀ ਨਾ ਨਿਰਾਸ਼ਾ ਦੇ, ਆਪਣੇ ਆਪ ਨੂੰ ਕੋਸਣ ਦੇ ਚੱਕਰ ਵਿੱਚ ਫਸ ਜਾਂਦਾ ਹੈ।
ਹਾਂਜੀ। ਅੱਛਾ।
ਉਹ ਆਪਣੇ ਆਪ ਨੂੰ ਇੰਨਾ ਜ਼ਿਆਦਾ ਕੁਝ ਨਹੀਂ, ਸਿਫਰ, ਜ਼ੀਰੋ ਸਮਝਣ ਲੱਗ ਪੈਂਦਾ ਹੈ।
ਪਰ ਕੀ ਸ਼ੁਰੂਆਤ ਵਿੱਚ ਇਹ ਜ਼ਰੂਰੀ ਨਹੀਂ ਹੁੰਦਾ ਹਉਮੈ ਤੋੜਨ ਲਈ ਆਪਣੇ ਆਪ ਨੂੰ ਕੁਝ ਨਾ ਸਮਝਣਾ?
ਦੇਖੋ, ਥੋੜੀ ਬਹੁਤ ਨਿਮਰਤਾ ਤਾਂ ਠੀਕ ਹੈ, ਉਹ ਤਾਂ ਚਾਹੀਦੀ ਹੀ ਹੈ। ਪਰ ਲੇਖਕ ਦਾ ਤਜਰਬਾ ਇਹ ਦੱਸਦਾ ਹੈ ਤੇ ਉਹਨਾਂ ਨੇ ਦੇਖਿਆ ਹੈ ਕਿ ਜਦੋਂ ਇਹ ਵਿਚਾਰ ਹੱਦ ਤੋਂ ਵੱਧ ਜਾਂਦਾ ਹੈ ਨਾ, ਤਾਂ ਇਹਦੇ ਨਤੀਜੇ ਨੈਗੇਟਿਵ ਨਿਕਲਦੇ ਨੇ। ਜਦੋਂ ਕੋਈ ਆਪਣੇ ਆਪ ਨੂੰ ਲਗਾਤਾਰ ਬਸ ਮੈਂ ਤਾਂ ਕੁਝ ਵੀ ਨਹੀਂ, ਮੈਂ ਤਾਂ ਸਿਫਰ ਹਾਂ, ਇਹੀ ਮੰਨਦਾ ਰਹਿੰਦਾ ਹੈ, ਤਾਂ ਹੌਲੀ-ਹੌਲੀ ਉਹਦੀ ਅੰਦਰ ਦੀ ਜਿਹੜੀ ਸ਼ਕਤੀ ਹੈ, ਉਹਦਾ ਆਤਮ ਵਿਸ਼ਵਾਸ, ਉਹਦੀ ਜੀਵਨ ਸ਼ਕਤੀ, ਉਹ ਸਭ ਖਤਮ ਹੋਣ ਲੱਗ ਜਾਂਦੀ ਹੈ।
ਹਾਂਜੀ। ਓਹੋ।
ਉਹਦੀ ਰੂਹ ਤੇ ਉਹਦਾ ਸਰੀਰ ਦੋਵੇਂ ਕਮਜ਼ੋਰ ਹੋ ਜਾਂਦੇ ਨੇ। ਇੰਨੇ ਕਮਜ਼ੋਰ ਕਿ ਕਈ ਵਾਰ ਉਹ ਆਪਣੇ ਮਨ ਤੇ ਸਰੀਰ ਤੇ ਕੰਟਰੋਲ ਵੀ ਗਵਾ ਬੈਠਦਾ ਹੈ।
ਤੇ ਇਹਦੇ ਅਸਲ ਜ਼ਿੰਦਗੀ 'ਚ ਕੀ ਨਤੀਜੇ ਨਿਕਲਦੇ ਨੇ? ਲੇਖਕ ਨੇ ਕੋਈ ਉਦਾਹਰਨਾਂ ਦਿੱਤੀਆਂ ਨੇ?
ਹਾਂ, ਉਹ ਕਹਿੰਦੇ ਨੇ ਕਿ ਮੈਂ ਅਜਿਹੇ ਕਈ ਲੋਕ ਦੇਖੇ ਨੇ ਜਿਹੜੇ ਇਸ ਸਿਫਰ ਵਾਲੇ ਭਰਮ ਦੇ ਸ਼ਿਕਾਰ ਹੋ ਗਏ। ਉਹਨਾਂ ਦਾ ਕੌਨਫੀਡੈਂਸ ਇੰਨਾ ਡਿੱਗ ਗਿਆ ਕਿ ਉਹਨਾਂ ਨੂੰ ਦੁਨਿਆਵੀ ਤੌਰ ਤੇ ਵੀ ਬਹੁਤ ਨੁਕਸਾਨ ਹੋਇਆ।
ਅੱਛਾ।
ਉਹਨਾਂ ਦੇ ਕੰਮਕਾਰ ਰੁਕ ਗਏ, ਉਹ ਆਲਸੀ ਹੋ ਗਏ, ਉਦਾਸ ਰਹਿਣ ਲੱਗ ਪਏ ਤੇ ਉਹਨਾਂ ਦਾ ਸੁਭਾਅ ਵੀ ਕੁਝ ਅਜੀਬ ਜਿਹਾ ਹੋ ਗਿਆ। ਮਤਲਬ ਜ਼ਿੰਦਗੀ ਜਿਉਣ ਦਾ ਚਾਅ ਹੀ ਮੁੱਕ ਗਿਆ ਉਹਨਾਂ ਚੋਂ।
ਤਾਂ ਇਹਦਾ ਮਤਲਬ ਇਹ ਹੋਇਆ ਕਿ ਆਪਣੇ ਆਪ ਨੂੰ ਬਿਲਕੁਲ ਹੀ ਕੁਝ ਨਹੀਂ ਸਮਝੀ ਜਾਣਾ, ਇਹ ਵੀ ਉਨਾ ਹੀ ਵੱਡਾ ਭੁਲੇਖਾ ਹੈ ਤੇ ਨੁਕਸਾਨ ਕਰ ਸਕਦਾ ਹੈ ਜਿੰਨਾ ਕਿ ਮੈਂ ਉਹ ਹਾਂ ਵਾਲਾ ਹੰਕਾਰ ਕਰ ਸਕਦਾ ਹੈ।
ਬਿਲਕੁਲ। ਲੇਖਕ ਦੇ ਮੁਤਾਬਿਕ ਇਹ ਦੋਵੇਂ ਸਿਰੇ ਗਲਤ ਨੇ, ਦੋਵੇਂ ਹੀ ਅਸਲ ਸੰਤੁਲਿਤ ਰਸਤੇ ਤੋਂ ਭਟਕਾਉਂਦੇ ਨੇ। ਤੇ ਇਸ ਗੱਲ ਨੂੰ ਸਮਝਾਉਣ ਲਈ ਉਹ ਫਿਰ ਭਗਤ ਕਬੀਰ ਜੀ ਦੀ ਬਾਣੀ ਦਾ ਬਹੁਤ ਹੀ ਸੋਹਣਾ ਹਵਾਲਾ ਦਿੰਦੇ ਨੇ।
ਹਾਂ, ਉਹ ਕਬੀਰ ਜੀ ਵਾਲੀ ਗੱਲ ਬਹੁਤ ਕਮਾਲ ਦੀ ਹੈ। ਉਹ ਪਹਿਲਾਂ ਕਹਿੰਦੇ ਨੇ ਕਿ ਨਿਮਰਤਾ ਧਾਰੋ, ਹੰਕਾਰ ਛੱਡੋ, ਐਸੇ ਬਣੋ ਜਿਵੇਂ ਸੜਕ ਦਾ ਪੱਥਰ ਹੁੰਦਾ ਹੈ, ਸਭ ਤੋਂ ਨੀਵਾਂ।
ਹਾਂ, ਕਿ ਕਬੀਰ ਰੋੜਾ ਹੋਏ ਰਹੋ ਬਾਟ ਕਾ, ਤਜ ਮਨ ਕਾ ਅਭਿਮਾਨ, ਐਸਾ ਕੋਈ ਦਾਸ ਹੋਏ ਤਾਹੇ ਮਿਲੇ ਭਗਵਾਨ।
ਹਾਂਜੀ, ਪਰ ਫਿਰ ਨਾਲ ਹੀ ਸਵਾਲ ਕਰਦੇ ਨੇ।
ਹਾਂ, ਫੌਰਨ ਪੁੱਛਦੇ ਨੇ, ਕਬੀਰ ਰੋੜਾ ਹੁਆ ਤਾਂ ਕਿਆ ਭਇਆ, ਪੰਥੀ ਕਹੂੰ ਦੁੱਖ ਦੇ।
ਕਿ ਜੇ ਤੂੰ ਪੱਥਰ ਬਣ ਵੀ ਗਿਆ ਤਾਂ ਕੀ ਫਾਇਦਾ? ਪੱਥਰ ਤਾਂ ਰਾਹ ਜਾਂਦੇ ਲੋਕਾਂ ਨੂੰ ਠੋਕਰ ਮਾਰਦਾ ਦੁੱਖ ਦਿੰਦਾ ਹੈ।
ਸਹੀ ਗੱਲ ਹੈ।
ਫਿਰ ਕਹਿੰਦੇ ਨੇ, ਚੰਗਾ ਧੂੜ ਵਰਗਾ ਬਣ ਜਾ, ਇੰਨਾ ਨੀਵਾਂ ਹੋ ਜਾ। ਕਬੀਰ ਧੂੜ ਸਕੇਲ ਕੇ ਪੁਰੀਆ ਬਾਂਧੀ ਦੇ।
ਪਰ ਫਿਰ ਉਸ ਦਾ ਵੀ ਨੁਕਸਾਨ ਦੱਸਦੇ ਨੇ। ਜਾਂ ਇੱਕ ਹੋਰ ਸ਼ਲੋਕ ਵਿੱਚ ਹੈ ਕਿ ਧੂੜ ਉੱਡ ਕੇ ਸਰੀਰ ਤੇ ਪੈਂਦੀ ਹੈ, ਤਕਲੀਫ ਦਿੰਦੀ ਹੈ। ਫਿਰ ਉਹ ਪਾਣੀ ਦੀ ਗੱਲ ਕਰਦੇ ਨੇ। ਪਰ ਪਾਣੀ ਦਾ ਵੀ ਇਤਰਾਜ਼ ਹੈ ਕਿ ਇਹ ਵੀ ਸੁਭਾਅ ਬਦਲਦਾ ਹੈ, ਕਦੇ ਠੰਡਾ ਕਦੇ ਗਰਮ ਹੋ ਜਾਂਦਾ ਹੈ।
ਕਬੀਰ
ਤਾਂ ਫਿਰ ਅਖੀਰ ਵਿੱਚ ਕਬੀਰ ਜੀ ਕੀ ਫੈਸਲਾ ਦਿੰਦੇ ਨੇ, ਕਿਸ ਤਰ੍ਹਾਂ ਦਾ ਹੋਣਾ ਚਾਹੀਦਾ ਹੈ ਭਗਤ ਨੂੰ?
ਗਰਮ। ਉਹ ਕਹਿੰਦੇ ਨੇ, ਹਰ ਜਨ ਐਸਾ ਚਾਹੀਏ ਜੈਸਾ ਹਰ ਹੀ ਹੋਏ।
ਬਸ ਇਹੀ ਨੁਕਤਾ ਹੈ। ਜਾਂ ਜਿਵੇਂ ਲੇਖਕ ਨੇ ਪਾਠ ਲਿਆ ਹੈ, ਹਰ ਕਾ ਸੇਵਕ ਸੋ ਹਰੇ ਜਿਹਾ। ਭਾਵ ਪ੍ਰਭੂ ਦਾ ਸੇਵਕ ਪ੍ਰਭੂ ਵਰਗਾ ਹੀ ਹੋਣਾ ਚਾਹੀਦਾ ਹੈ। ਨਾ ਤਾਂ ਹੰਕਾਰੀ ਮੈਂ ਬਣਨਾ ਹੈ, ਨਾ ਹੀ ਨਿਰਾਸ਼ ਸਿਫਰ ਬਣਨਾ ਹੈ।
ਵਾਹ, ਹਰ ਕਾ ਸੇਵਕ ਸੋ ਹਰੇ ਜਿਹਾ, ਇਹ ਤਾਂ ਬਹੁਤ ਹੀ ਮਤਲਬ ਪੋਜ਼ਿਟਿਵ ਤੇ ਸ਼ਕਤੀ ਦੇਣ ਵਾਲਾ ਵਿਚਾਰ ਹੈ।
ਹਾਂਜੀ।
ਇਹਦਾ ਮਤਲਬ ਤਾਂ ਇਹ ਹੋਇਆ ਕਿ ਭਗਤ ਦਾ ਅਸਲ ਟੀਚਾ ਜ਼ੀਰੋ ਬਣਨਾ ਨਹੀਂ, ਸਗੋਂ ਆਪਣੇ ਅੰਦਰ ਰੱਬ ਵਾਲੇ ਗੁਣ ਪੈਦਾ ਕਰਨੇ ਨੇ, ਉਸ ਵਰਗਾ ਬਣਨਾ ਹੈ।
ਬਿਲਕੁਲ।
ਪਰ ਇੱਥੇ ਫਿਰ ਉਹੀ ਡਰ ਆਉਂਦਾ ਹੈ, ਕਿਤੇ ਰੱਬ ਵਰਗਾ ਬਣਨ ਦੀ ਕੋਸ਼ਿਸ਼ 'ਚ ਫਿਰ ਹੰਕਾਰ ਨਾ ਆ ਜਾਏ।
ਹਾਂ, ਇਹ ਸਵਾਲ ਬਿਲਕੁਲ ਜਾਇਜ਼ ਹੈ। ਪਰ ਕਬੀਰ ਜੀ ਅੱਗੇ ਹੋਰ ਸਪਸ਼ਟ ਕਰਦੇ ਨੇ। ਉਹ ਕਹਿੰਦੇ ਨੇ ਕਿ ਅੰਤਿਮ ਅਵਸਥਾ ਵਿੱਚ ਰੱਬ ਤੇ ਉਸ ਦੇ ਸੇਵਕ ਵਿੱਚ ਕੋਈ ਫਰਕ ਨਹੀਂ ਰਹਿ ਜਾਂਦਾ। ਉਹ ਇੱਕ ਰੂਪ ਹੋ ਜਾਂਦੇ ਨੇ। ਉਹਨਾਂ ਨੇ ਲਹਿਰ ਤੇ ਪਾਣੀ ਦੀ ਉਦਾਹਰਣ ਦਿੱਤੀ ਹੈ ਨਾ, ਕਿ ਜਿਵੇਂ ਲਹਿਰ ਪਾਣੀ ਚੋਂ ਉੱਠਦੀ ਹੈ ਤੇ ਵਾਪਸ ਪਾਣੀ 'ਚ ਮਿਲ ਕੇ ਪਾਣੀ ਹੀ ਬਣ ਜਾਂਦੀ ਹੈ। ਉਸੇ ਤਰ੍ਹਾਂ ਆਤਮਾ ਪਰਮਾਤਮਾ ਵਿੱਚ ਮਿਲ ਕੇ ਪਰਮਾਤਮਾ ਰੂਪ ਹੋ ਜਾਂਦੀ ਹੈ। ਇਹ ਉਸ ਵਰਗਾ ਬਣਨਾ ਅਸਲ ਵਿੱਚ ਉਸ ਵਿੱਚ ਅਭੇਦ ਹੋਣਾ ਹੈ, ਗੁਣਾਂ ਨੂੰ ਅਪਣਾਉਣਾ ਹੈ। ਜਦੋਂ ਅਸਲੀ ਏਕਤਾ ਹੋ ਜਾਂਦੀ ਹੈ, ਉੱਥੇ ਮੈਂ ਵਾਲਾ ਹੰਕਾਰ ਬਚਦਾ ਹੀ ਨਹੀਂ।
ਸਮਝ ਗਿਆ। ਇਹ ਵਿਲੀਨਤਾ ਦੀ ਗੱਲ ਹੈ, ਹੰਕਾਰ ਦੀ ਨਹੀਂ।
ਹਾਂ।
ਤੇ ਲੇਖਕ ਨੇ, Raghbir Singh Bir ਜੀ ਨੇ ਆਪਣੀ ਜ਼ਿੰਦਗੀ ਦਾ ਇੱਕ ਤਜਰਬਾ ਵੀ ਸਾਂਝਾ ਕੀਤਾ ਇਸ ਬਾਰੇ, ਜਦੋਂ ਉਹ ਖੁਦ ਇਸ ਸਿਫਰ ਬਣਨ ਵਾਲੇ ਵਿਚਾਰ ਨਾਲ ਥੋੜਾ ਜੂਝ ਰਹੇ ਸਨ।
ਹਾਂਜੀ, ਉਹ ਬਹੁਤ ਹੀ ਪ੍ਰਭਾਵਸ਼ਾਲੀ ਬਿਰਤਾਂਤ ਹੈ। ਉਹ ਦੱਸਦੇ ਨੇ ਕਿ ਉਹਨਾਂ ਦੇ ਮਨ ਵਿੱਚ ਵੀ ਕਸ਼ਮਕਸ਼ ਚੱਲਦੀ ਸੀ ਇਸ ਗੱਲ ਨੂੰ ਲੈ ਕੇ। ਪਰ ਜਦੋਂ ਉਹਨਾਂ ਨੇ ਇਹ ਦੁਵਿਧਾ ਭਾਈ ਸਾਹਿਬ ਭਾਈ ਬੀਰ ਸਿੰਘ ਜੀ ਅੱਗੇ ਰੱਖੀ, ਤਾਂ ਭਾਈ ਸਾਹਿਬ ਨੇ ਬਹੁਤ ਹੀ ਸਾਫ਼ ਸ਼ਬਦਾਂ ਵਿੱਚ ਉਹਨਾਂ ਨੂੰ ਕਿਹਾ।
ਕੀ ਕਿਹਾ?
ਉਹਨਾਂ ਨੇ ਕਿਹਾ, ਇੱਕ ਸੱਚੇ ਸਿੱਖ ਲਈ ਹੌਲੀ-ਹੌਲੀ ਜ਼ੀਰੋ ਬਣਨਾ ਨਹੀਂ, ਸਗੋਂ ਉਸ ਨੂੰ ਰੱਬ ਵਰਗਾ ਬਣਨ ਲਈ ਉੱਠਣਾ ਚਾਹੀਦਾ ਹੈ।
ਵਾਹ, ਸਿੱਧਾ ਤੇ ਸਪਸ਼ਟ।
ਬਿਲਕੁਲ।
ਤੇ ਇਹਨਾਂ ਸ਼ਬਦਾਂ ਦਾ ਲੇਖਕ ਤੇ ਕੀ ਅਸਰ ਹੋਇਆ?
ਲੇਖਕ ਲਿਖਦੇ ਨੇ ਕਿ ਇਹ ਸ਼ਬਦ ਸੁਣ ਕੇ ਉਹਨਾਂ ਨੂੰ ਇੰਜ ਲੱਗਾ ਜਿਵੇਂ ਇਹ ਉਹਨਾਂ ਦੀ ਆਪਣੀ ਅੰਦਰ ਦੀ ਆਵਾਜ਼ ਹੋਵੇ।
ਤੇ ਨਾਲ ਹੀ ਇਹ ਗੁਰੂ ਗ੍ਰੰਥ ਸਾਹਿਬ ਦੀ ਮੂਲ ਸਿੱਖਿਆ ਦੇ ਬਿਲਕੁਲ ਅਨੁਸਾਰੀ ਸਨ। ਇਸ ਨਾਲ ਉਹਨਾਂ ਦੇ ਸਾਰੇ ਸ਼ੱਕ ਮਿਟ ਗਏ, ਉਹਨਾਂ ਦੀ ਸ਼ਰਧਾ ਹੋਰ ਦ੍ਰਿੜ ਹੋ ਗਈ ਤੇ ਉਹਨਾਂ ਨੂੰ ਆਪਣੀ ਅਧਿਆਤਮਿਕ ਯਾਤਰਾ ਵਿੱਚ ਇੱਕ ਨਵੀਂ ਸੇਧ ਮਿਲੀ।
ਇਸ ਤੋਂ ਇਹ ਪਤਾ ਲੱਗਦਾ ਹੈ ਕਿ ਸਹੀ ਸਮੇਂ ਤੇ ਸਹੀ ਮਾਰਗਦਰਸ਼ਨ ਮਿਲਣਾ ਕਿੰਨਾ ਜ਼ਰੂਰੀ ਹੈ ਨਾ?
ਬਹੁਤ ਜ਼ਰੂਰੀ, ਕਿਉਂਕਿ ਜ਼ੀਰੋ ਬਣਨ ਦਾ ਵਿਚਾਰ ਜਿੱਥੇ ਨਿਰਾਸ਼ਾ ਤੇ ਕਮਜ਼ੋਰੀ ਵੱਲ ਲੈ ਜਾ ਸਕਦਾ ਹੈ, ਉੱਥੇ ਰੱਬ ਵਰਗਾ ਬਣਨ ਦਾ ਆਦਰਸ਼ ਗੁਣਾਂ ਪੱਖੋਂ ਹਿੰਮਤ, ਤਾਕਤ ਤੇ ਅੱਗੇ ਵਧਣ ਦੀ prerna ਦਿੰਦਾ ਹੈ।
ਠੀਕ ਹੈ, ਤਾਂ ਫਿਰ ਹੁਣ ਸਵਾਲ ਇਹ ਉੱਠਦਾ ਹੈ ਕਿ ਜੇ ਇਹ ਦੋਵੇਂ ਮਸ਼ਹੂਰ ਕਥਨ ਮੈਂ ਉਹ ਹਾਂ ਤੇ ਤੂੰ ਹੀ ਤੂੰ ਹੈ ਪੂਰੇ ਨਹੀਂ ਹਨ ਤੇ ਖਤਰਨਾਕ ਵੀ ਹੋ ਸਕਦੇ ਨੇ, ਤਾਂ ਫਿਰ ਲੇਖਕ ਦੇ ਹਿਸਾਬ ਨਾਲ ਉਸ ਅੰਤਿਮ ਸੱਚਾਈ ਦਾ, ਉਸ ਅਵਸਥਾ ਦਾ ਵਧੇਰੇ ਸਹੀ ਜਾਂ ਘੱਟੋ-ਘੱਟ ਘੱਟ ਗੁੰਮਰਾਹ ਕਰਨ ਵਾਲਾ ਬਿਆਨ ਕੀ ਹੋ ਸਕਦਾ ਹੈ?
ਲੇਖਕ ਇਹ ਸੁਝਾਅ ਦਿੰਦੇ ਨੇ ਕਿ ਦੇਖੋ, ਮੈਂ ਤੇ ਤੂੰ, ਇਹ ਦੋਵੇਂ ਸ਼ਬਦ ਰਿਸ਼ਤੇਦਾਰੀ ਵਾਲੇ ਨੇ, ਸਾਪੇਖਿਕ ਨੇ। ਇਹ ਉੱਥੇ ਹੀ ਮੌਜੂਦ ਹੁੰਦੇ ਨੇ ਜਿੱਥੇ ਦ્વੈਤ ਹੁੰਦੀ ਹੈ। ਜਿਹੜੀ ਅੰਤਮ ਏਕਤਾ ਦੀ ਅਵਸਥਾ ਹੈ, ਉਹ ਇਹਨਾਂ ਸ਼ਬਦਾਂ ਤੋਂ ਪਰੇ ਹੈ। ਉਸ ਅਵਸਥਾ ਵਿੱਚ ਤਾਂ ਸਾਰੀ ਸ੍ਰਿਸ਼ਟੀ, ਹਰ ਚੀਜ਼, ਹਰ ਕਣ ਉਸ ਇੱਕ ਅਸਲੀਅਤ, ਉਸ ਇੱਕ ਪਰਮ ਸੱਤਾ ਤੋਂ ਹੀ ਬਣਿਆ ਨਜ਼ਰ ਆਉਂਦਾ ਹੈ, ਉਸੇ ਦੁਆਰਾ ਚੱਲ ਰਿਹਾ ਹੈ ਤੇ ਉਸੇ ਦੇ ਹੀ ਵੱਖ-ਵੱਖ ਰੂਪ ਲੱਗਦੇ ਨੇ। ਇਸ ਲਈ ਲੇਖਕ ਕਹਿੰਦੇ ਨੇ, ਸਭ ਤੋਂ ਨੇੜੇ ਦਾ, ਸਭ ਤੋਂ ਢੁਕਵਾਂ ਬਿਆਨ ਸ਼ਾਇਦ ਇਹ ਹੋ ਸਕਦਾ ਹੈ, ਸਭ ਕੁਝ ਉਸ ਵਿੱਚ, ਉਹ ਸਭ ਕੁਝ ਵਿੱਚ।
ਆਲ ਇਨ ਆਲ।
ਹਾਂ।
ਜਾਂ ਫਿਰ ਹੋਰ ਵੀ ਸਰਲ, ਸਿਰਫ ਕੇਵਲ ਉਹ, ਹੀ ਅਲੋਨ।
ਸਭ ਕੁਝ ਉਸ ਵਿੱਚ, ਉਹ ਸਭ ਕੁਝ ਵਿੱਚ। ਇਹ ਕਿਵੇਂ ਉਹਨਾਂ ਦੋਹਾਂ ਪਹਿਲੇ ਕਥਨਾਂ ਨਾਲੋਂ ਬਿਹਤਰ ਹੈ? ਇਹਦੇ ਵਿੱਚ ਕੀ ਖਾਸ ਗੱਲ ਹੈ? ਇਹ ਇਸ ਲਈ ਬਿਹਤਰ ਹੈ ਕਿਉਂਕਿ ਇਹ ਮੈਂ ਤੇ ਤੂੰ ਦੀਆਂ ਹੱਦਾਂ ਤੋਂ ਪਾਰ ਜਾਂਦਾ ਹੈ। ਇਹ ਨਾ ਤਾਂ ਨਿੱਕੀ ਮੈਂ ਨੂੰ ਰੱਬ ਬਣਾਉਣ ਦਾ ਖਤਰਾ ਪੈਦਾ ਕਰਦਾ ਹੈ ਤੇ ਨਾ ਹੀ ਬੰਦੇ ਨੂੰ ਬਿਲਕੁਲ ਹੀ ਨਕਾਰ ਕੇ ਸਿਫਰ ਬਣਾਉਣ ਦਾ।
ਠੀਕ ਹੈ।
ਇਹ ਇੱਕ ਵੱਡਾ ਸਰਵ ਵਿਆਪੀ ਨਜ਼ਰੀਆ ਦਿੰਦਾ ਹੈ ਜਿੱਥੇ ਸਭ ਕੁਝ ਉਸ ਇੱਕ ਦਾ ਹੀ ਪਸਾਰਾ ਹੈ। ਜਿਵੇਂ ਗੁਰੂ ਅਰਜਨ ਦੇਵ ਜੀ ਦਾ ਫਰਮਾਨ ਵੀ ਹੈ ਨਾ, ਆਪੇ ਰਸੀਆ ਆਪੇ ਰਸ ਆਪੇ ਰਾਵਣ ਹਾਰ, ਆਪੇ ਹੋਵੇ ਚੌਲੜਾ ਆਪੇ ਸੇਜ ਪਤਾਰ।
ਹਾਂਜੀ, ਭਾਵ ਉਹ ਆਪ ਹੀ ਸਭ ਕੁਝ ਹੈ।
ਬਿਲਕੁਲ, ਉਹਦੀ ਸਰਵ ਵਿਆਪਕਤਾ ਨੂੰ ਦਰਸਾਉਂਦਾ ਇਹ।
ਠੀਕ ਹੈ, ਇਹ ਗੱਲ ਸਮਝ ਆ ਰਹੀ ਹੈ। ਤਾਂ ਇਸ ਸਾਰੀ ਮਤਲਬ ਕਾਫੀ ਗੁੰਝਲਦਾਰ ਵਿਚਾਰ ਚਰਚਾ ਤੋਂ ਬਾਅਦ ਲੇਖਕ ਦਾ ਅਖੀਰਲਾ ਸੁਨੇਹਾ ਕੀ ਹੈ? ਇੱਕ ਆਮ ਇਨਸਾਨ ਲਈ ਜਿਹੜਾ ਇਸ ਰਸਤੇ ਤੇ ਚੱਲ ਰਿਹਾ ਹੈ, ਉਹਦੇ ਲਈ ਅਮਲੀ ਸੇਧ ਕੀ ਹੈ?
ਲੇਖਕ ਦਾ ਬਹੁਤ ਸਪਸ਼ਟ ਸਿੱਟਾ ਹੈ। ਉਹ ਕਹਿੰਦੇ ਨੇ ਕਿ ਇਹ ਦੋਵੇਂ ਕਥਨ, ਮੈਂ ਉਹ ਹਾਂ ਤੇ ਤੂੰ ਹੀ ਤੂੰ ਹੈ, ਇਹਨਾਂ ਵਿੱਚ ਸੱਚਾਈ ਦਾ ਹਿੱਸਾ ਤਾਂ ਹੈ, ਪਰ ਇਹ ਪੂਰੇ ਸੱਚ ਦਾ ਸਿਰਫ ਇੱਕ ਇੱਕ ਪਹਿਲੂ ਨੇ। ਇਹ ਪੂਰੀ ਤਰ੍ਹਾਂ ਸਹੀ ਜਾਂ ਹਰ ਹਾਲਤ ਵਿੱਚ ਢੁਕਵੇਂ ਨਹੀਂ ਹਨ। ਖਾਸ ਕਰਕੇ ਜਿਹੜਾ ਹਲੇ ਸ਼ੁਰੂਆਤ ਕਰ ਰਿਹਾ ਹੈ, ਉਹਨੂੰ ਤਾਂ ਇਹ ਦੋਵੇਂ ਭੁਲੇਖੇ ਪਾ ਸਕਦੇ ਨੇ। ਅਸਲ ਸੱਚਾਈ ਤਾਂ ਸ਼ਬਦਾਂ ਦੀ ਪਕੜ ਤੋਂ ਤੇ ਸਿਰਫ ਦਿਮਾਗੀ ਫਲਸਫਿਆਂ ਦੀ ਪਹੁੰਚ ਤੋਂ ਪਰੇ ਹੈ।
ਤਾਂ ਫਿਰ ਫੜਨਾ ਕਿਸ ਨੂੰ ਹੈ? ਜੇ ਸ਼ਬਦਾਂ ਤੇ ਫਲਸਫਿਆਂ ਤੇ ਬਹੁਤਾ ਭਰੋਸਾ ਨਹੀਂ ਕਰਨਾ, ਤਾਂ ਫਿਰ ਰਸਤਾ ਕੀ ਹੈ?
ਅਸਲ ਜ਼ੋਰ ਸਮਝਣ ਤੇ ਨਹੀਂ, ਕਰਨ ਤੇ ਹੈ, ਅਭਿਆਸ ਤੇ।
ਲੇਖਕ ਮੁਤਾਬਿਕ ਭਗਤ ਨੂੰ ਹਮੇਸ਼ਾ ਇੱਕ ਚੀਜ਼ ਕਰਨੀ ਚਾਹੀਦੀ ਹੈ, Simran.
Simran.
ਹਾਂਜੀ, ਪਰਮਾਤਮਾ ਦੇ ਨਾਮ ਵਿੱਚ ਲੀਨ ਹੋਣਾ, ਨਾਮ ਦੀ ਸ਼ਰਨ ਲੈਣੀ। ਇਹ ਉਹ ਸਾਧਨ ਹੈ, ਇਹ ਉਹ ਅਭਿਆਸ ਹੈ ਜਿਸ ਨਾਲ ਅੰਦਰ ਦਾ ਅਨੁਭਵ ਖੁੱਲਦਾ ਹੈ, ਜਿਸ ਨਾਲ ਚੇਤਨਾ ਉੱਚੀ ਹੁੰਦੀ ਹੈ। ਜਦੋਂ ਕੋਈ ਲਗਾਤਾਰ Simran ਕਰਦਾ ਹੈ ਤਾਂ ਉਹਦੀ ਅੰਦਰ ਦੀ ਆਵਾਜ਼, ਉਹਦੀ ਅੰਤঃਕਰਨ ਦੀ ਸੂਝ, ਉਹ ਖੁਦ ਹੀ ਉਸ ਨੂੰ ਸਹੀ ਰਸਤਾ ਦਿਖਾਣਾ ਸ਼ੁਰੂ ਕਰ ਦਿੰਦੀ ਹੈ।
ਮਤਲਬ ਜਵਾਬ ਬਾਹਰਲੇ ਫਾਰਮੂਲੇ 'ਚ ਨਹੀਂ ਲੱਭਣਾ, ਉਹ ਅੰਦਰੋਂ ਆਏਗਾ, Simran ਦੇ ਅਭਿਆਸ ਨਾਲ।
ਬਿਲਕੁਲ, ਇਹ ਅੰਦਰਲੀ ਸੂਝ ਹੀ ਦੱਸੇਗੀ ਕਿ ਕਦੋਂ ਕਿਹੜੀ ਭਾਵਨਾ ਦੀ ਲੋੜ ਹੈ, ਕਦੋਂ ਕਿਸ ਤਰ੍ਹਾਂ ਮਹਿਸੂਸ ਕਰਨਾ ਹੈ। ਤੇ ਸਮਾਂ ਪਾ ਕੇ ਇਹੀ ਅੰਦਰੂਨੀ ਮਾਰਗਦਰਸ਼ਨ ਉਸ ਨੂੰ ਉਹਨਾਂ ਰੂਹਾਨੀ ਉਚਾਈਆਂ ਤੇ ਲੈ ਜਾਏਗਾ ਜਿੱਥੇ ਉਸ ਨੂੰ ਇਹ ਸਾਰੇ ਵੱਖ-ਵੱਖ ਫਲਸਫੇ, ਇਹ ਸਾਰੇ ਵੱਖ-ਵੱਖ ਕਥਨ ਇੱਕੋ ਸੱਚਾਈ ਤੱਕ ਪਹੁੰਚਣ ਦੇ ਵੱਖ-ਵੱਖ ਰਸਤੇ ਨਜ਼ਰ ਆਉਣਗੇ।
ਤੇ ਜਦੋਂ ਉਹ ਉੱਥੇ ਪਹੁੰਚ ਗਿਆ, ਫਿਰ?
ਫਿਰ ਉਹ ਇਹਨਾਂ ਸਾਰੇ ਸ਼ਬਦਾਂ ਦੇ ਜਾਲ ਤੋਂ ਉੱਪਰ ਉੱਠ ਜਾਏਗਾ। ਉਹ ਸਾਰੇ ਰਸਤਿਆਂ ਦਾ ਆਦਰ ਕਰੇਗਾ, ਪਰ ਕਿਸੇ ਇੱਕ ਵਿੱਚ ਬੱਝੇਗਾ ਨਹੀਂ। ਉਹ ਸਿੱਧਾ ਉਸ ਪਰਮਾਤਮਾ ਨੂੰ ਮਹਿਸੂਸ ਕਰੇਗਾ, ਉਸ ਨਾਲ ਇੱਕ ਹੋ ਜਾਏਗਾ, ਉਸ ਆਨੰਦ ਵਿੱਚ ਲੀਨ ਹੋ ਜਾਏਗਾ ਜਿਸ ਨੂੰ ਬਿਆਨ ਕਰਨ ਲਈ ਸ਼ਬਦ ਹੈ ਹੀ ਨਹੀਂ।
ਤਾਂ ਕੁੱਲ ਮਿਲਾ ਕੇ ਸਾਰ ਇਹ ਨਿਕਲਿਆ ਕਿ ਭਾਸ਼ਾ ਦੀਆਂ ਆਪਣੀਆਂ ਹੱਦਾਂ ਨੇ ਜਦੋਂ ਗੱਲ ਅੰਤਿਮ ਸੱਚ ਦੀ ਆਉਂਦੀ ਹੈ।
ਹਾਂਜੀ।
ਮੈਂ ਉਹ ਹਾਂ ਦਾ ਨਾਰਾ ਜੇ ਬਿਨਾਂ ਅਨੁਭਵ ਦੇ ਲਾਈਏ ਤਾਂ ਹੰਕਾਰ ਵਧਾ ਸਕਦਾ ਹੈ।
ਬਿਲਕੁਲ।
ਤੇ ਤੂੰ ਹੀ ਤੂੰ ਹੈ ਦਾ ਵਿਚਾਰ ਜੇ ਹੱਦ ਤੋਂ ਵੱਧ ਜਾਈਏ ਤਾਂ ਬੰਦੇ ਨੂੰ ਨਿਰਾਸ਼, ਕਮਜ਼ੋਰ ਤੇ ਆਲਸੀ ਬਣਾ ਸਕਦਾ ਹੈ।
ਸਹੀ ਗੱਲ ਹੈ।
ਦੋਵੇਂ ਸੱਚ ਦੇ ਅਧੂਰੇ ਬਿਆਨ ਨੇ ਤੇ ਦੋਹਾਂ ਦੇ ਆਪਣੇ ਆਪਣੇ ਖਤਰੇ ਨੇ।
ਹਾਂ, ਲੇਖਕ ਦੀ ਮੁੱਖ ਸਿੱਖਿਆ ਇਹੀ ਹੈ ਕਿ ਭਾਵੇਂ ਉਹ ਸਭ ਕੁਝ ਵਿੱਚ ਹੈ, ਸਭ ਕੁਝ ਉਸ ਵਿੱਚ ਹੈ, ਇਹ ਇੱਕ ਬਿਹਤਰ ਸਮਝ ਦੇ ਸਕਦਾ ਹੈ। ਪਰ ਅਸਲ ਰਸਤਾ ਇਹਨਾਂ ਸ਼ਬਦਾਂ ਤੇ ਫਲਸਫਿਆਂ ਤੋਂ ਅੱਗੇ ਹੈ। ਉਹ ਰਸਤਾ ਹੈ ਲਗਾਤਾਰ Simran ਕਰਨ ਦਾ, ਨਾਮ ਜਪਣ ਦਾ, ਜਿਸ ਨਾਲ ਅੰਦਰ ਦੀ ਸੂਝ ਜਾਗਦੀ ਹੈ ਤੇ ਉਹ ਖੁਦ ਰਸਤਾ ਦਿਖਾਉਂਦੀ ਹੈ। ਤੇ ਭਗਤ ਦਾ ਅੰਤਿਮ ਨਿਸ਼ਾਨਾ ਜ਼ੀਰੋ ਬਣ ਕੇ ਮਿਟ ਜਾਣਾ ਨਹੀਂ, ਸਗੋਂ ਹਰ ਕਾ ਸੇਵਕ ਸੋ ਹਰੇ ਜਿਹਾ ਬਣਨਾ ਹੈ, ਉਸ ਦੇ ਗੁਣਾਂ ਨੂੰ ਧਾਰਨ ਕਰਕੇ ਉਸ ਵਿੱਚ ਹੀ ਸਮਾ ਜਾਣਾ ਹੈ।
ਇਹ ਸਾਰੀ ਗੱਲਬਾਤ ਸੁਣ ਕੇ ਨਾ ਮਨ ਵਿੱਚ ਇੱਕ ਸਵਾਲ ਉੱਠਦਾ ਹੈ।
ਹਾਂਜੀ, ਪੁੱਛੋ।
ਕਿ ਅਸੀਂ ਕਈ ਵਾਰੀ ਅੰਤਿਮ ਸੱਚਾਈ ਨੂੰ ਕਿਸੇ ਨਾ ਕਿਸੇ ਫਾਰਮੂਲੇ ਵਿੱਚ, ਕਿਸੇ ਨਾ ਕਿਸੇ ਸ਼ਬਦਾਵਲੀ ਵਿੱਚ ਫਿੱਟ ਕਰਨ ਦੀ ਕੋਸ਼ਿਸ਼ ਵਿੱਚ ਹੀ ਜ਼ਿਆਦਾ ਉਲਝ ਜਾਂਦੇ ਹਾਂ। ਸ਼ਾਇਦ ਅਸਲ ਜ਼ੋਰ ਉਸ ਪਰਿਭਾਸ਼ਾ ਤੇ ਨਹੀਂ ਹੋਣਾ ਚਾਹੀਦਾ ਜਿੰਨਾ ਉਸ ਅੰਦਰੂਨੀ ਸਫ਼ਰ ਤੇ ਹੋਣਾ ਚਾਹੀਦਾ ਹੈ ਜਿਹੜਾ Naam Simran ਨਾਲ ਸ਼ੁਰੂ ਹੁੰਦਾ ਹੈ। ਉਹ ਸਫ਼ਰ ਜਿਹੜਾ ਹੌਲੀ-ਹੌਲੀ ਸ਼ਬਦਾਂ ਤੋਂ ਪਰੇ ਸਾਨੂੰ ਉਸ ਅਸਲ ਅਨੁਭਵ ਦੇ ਨੇੜੇ ਲੈ ਕੇ ਜਾਂਦਾ ਹੈ।
ਇਹ ਬਹੁਤ ਵਧੀਆ ਨੁਕਤਾ ਹੈ ਸੋਚਣ ਵਾਲਾ, ਕਿ ਮੰਜ਼ਿਲ ਦੀ ਪਰਿਭਾਸ਼ਾ ਲੱਭਣ ਨਾਲੋਂ ਜ਼ਿਆਦਾ ਜ਼ਰੂਰੀ ਖੁਦ ਉਸ ਮੰਜ਼ਿਲ ਵੱਲ ਤੁਰਨਾ ਹੈ, ਉਸ ਰਸਤੇ ਤੇ ਭਰੋਸਾ ਕਰਨਾ ਹੈ। ਸ਼ਾਇਦ ਜਵਾਬ ਇਸ ਸਫ਼ਰ ਵਿੱਚ ਹੀ ਹੈ, ਪਰਿਭਾਸ਼ਾ ਵਿੱਚ ਨਹੀਂ।